ਪ੍ਰਸ਼ਾਸਨ ਦਾ ਰਵੇ ਕੱਖ ਨਾ। ਕਿਸਾਨਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੀ ਪ੍ਰਸ਼ਾਸਨ ਦਾ ਰਵੇ ਕੱਖ ਨਾ। ਹੱਕਾਂ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ। ਲਾਠੀ ਚਾਰਜ, ਪੱਗਾਂ ਲਾਹੀਆਂ ਕਿਸਾਨਾਂ ਦੀਆਂ, ਪੱਗਾਂ ਲਾਹ ਰਹੀਆਂ। ਪ੍ਰਸ਼ਾਸਨ ਪ੍ਰਸ਼ਾਸਨ ਡਾਂਗਾਂ ਲਾ ਰਿਹਾ ਵਾ, ਲਾਠੀ ਚਾਰਜ ਕਰ ਰਿਹਾ ਵਾ, ਲਾਠੀ ਚਾਰਜ ਕਰ ਰਿਹਾ, ਪੱਗਾਂ ਲਾਹ ਰਿਹਾ। ਇਹਨਾਂ ਇਹਨਾਂ ਮੁਲਾਜ਼ਮਾਂ ਦੀ ਚੰਗੀ ਤਰ੍ਹਾਂ ਸ਼ਨਾਖਤ ਕੀਤੀ ਗਈ ਆ, ਇਹਨਾਂ ਦੀ ਸ਼ਨਾਖਤ ਵੀ ਕੀਤੀ ਗਈ ਆ। ਉਹ ਕਿਸੇ ਵੋਟਾਂ ਵਾਲੇ ਨੇ ਤੁਹਾਡੇ ਮਗਰ ਨਹੀਂ ਆਉਣਾ, ਉਹ ਕਿਸੇ ਅਫਸਰ ਨੇ ਤੁਹਾਡੇ ਮਗਰ ਨਹੀਂ ਆਉਣਾ, ਤੁਹਾਡੀ ਨੌਕਰੀ ਚਲੇ ਜਾਣੀ ਜੇ। ਜਿਹੜੀਆਂ ਤਕਲੀਫਾਂ ਜਿਹੜੀਆਂ ਤਕਲੀਫਾਂ ਸਾਨੂੰ ਆ, ਕੰਮ ਨੂੰ ਨਹੀਂ ਖਲੋਤੀ ਪੁਲਿਸ, ਇਸ ਕੰਮ ਨੂੰ ਨਹੀਂ ਖਲੋਤੀ ਵੀ ਹੱਕ ਦੀ ਆਵਾਜ਼ ਉਠਾਵੇ ਤੇ ਪੁਲਿਸ ਰੋਕੇ ਗਾੜੀਆਂ ਪਛਾਣ ਜੋ ਚੱਲ ਬਰਕਰੀ ਕੁੱਟ ਕੇ ਦਿਓਗਾ। ਪੁਲਿਸ ਆਵਾਜ਼ ਦਬਾਦੀ ਧੱਕੇਸ਼ਾਹੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਪੁਲਿਸ ਦੀ ਗੁੰਡਾ ਗਰਦੀ। ਆ ਲਾ ਦੋ ਬੱਸ ਨੂੰ ਧੱਕਾ, ਆ ਬੱਸ ਨੂੰ ਧੱਕਾ ਲਾ ਦੋ, ਆ ਬੱਸ ਨੂੰ ਧੱਕਾ ਲਾ ਦੋ। ਆ ਖੋਲ ਦੋ ਬੂਹਾ, ਖੋਲ ਦੋ, ਖੋਲ ਦੋ ਬੂਹਾ, ਬੂਹਾ ਖੋਲ ਦੋ। ਧੱਕ ਦਿਓ, ਧੱਕ ਦਿਓ। ਆ ਗੱਡੀ ਪਿਛਾਂਹ ਕਰ ਮਾੜੀ ਜੀ, ਧੱਕ ਕੇ ਚੱਲ ਕੇ ਕਰ ਗੱਡੀ, ਚੱਲ ਕੇ। ਚਲੋ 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 ਚਲੋ, ਲੈ ਲੈ ਗੱਡੀ, ਚਲੋ ਧੱਕ ਦੋ, ਉਹ ਧੱਕ ਦਿਓ ਜਾਨੂੰ, ਲੈ ਲਓ ਧੱਕ ਕੇ, ਲੈ ਲਓ ਧੱਕ ਕੇ, ਉਹ ਲੈ ਲਓ ਧੱਕ ਕੇ, ਲੈ ਲਓ ਧੱਕ ਕੇ, ਲੈ ਲਓ ਧੱਕ ਕੇ। ਕੰਮ ਨੂੰ ਨਹੀਂ ਖਲੋਤੀ ਪੁਲਿਸ, ਇਸ ਕੰਮ ਨੂੰ ਨਹੀਂ ਖਲੋਤੀ ਵੀ ਹੱਕ ਦੀ ਆਵਾਜ਼ ਉਠਾਵੇ ਤੇ ਪੁਲਿਸ ਰੋਕੇ ਗਾੜੀਆਂ ਪਛਾਣ ਜੋ ਚੱਲ ਬਰਕਰੀ ਕੁੱਟ ਕੇ ਦਿਓਗਾ। ਪੁਲਿਸ ਆਵਾਜ਼ ਦਬਾਦੀ ਧੱਕੇਸ਼ਾਹੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਪੁਲਿਸ ਦੀ ਗੁੰਡਾ ਗਰਦੀ। ਆ ਲਾ ਦੋ ਬੱਸ ਨੂੰ ਧੱਕਾ, ਆ ਬੱਸ ਨੂੰ ਧੱਕਾ ਲਾ ਦੋ, ਆ ਬੱਸ ਨੂੰ ਧੱਕਾ ਲਾ ਦੋ। ਆ ਖੋਲ ਦੋ ਬੂਹਾ, ਖੋਲ ਦੋ, ਖੋਲ ਦੋ ਬੂਹਾ, ਬੂਹਾ ਖੋਲ ਦੋ। ਧੱਕ ਦਿਓ, ਧੱਕ ਦਿਓ। ਆ ਗੱਡੀ ਪਿਛਾਂਹ ਕਰ ਮਾੜੀ ਜੀ, ਧੱਕ ਕੇ ਚੱਲ ਕੇ ਕਰ ਗੱਡੀ, ਚੱਲ ਕੇ।
ਚਲੋ ਤੇ ਧੱਕ ਦੋ, ਉਹ ਧੱਕ ਦਿਓ ਸਾਨੂੰ, ਲੈ ਲਓ ਧੱਕ ਕੇ, ਲੈ ਲਓ ਧੱਕ ਕੇ, ਉਹ ਲੈ ਲਓ ਧੱਕ ਕੇ, ਲੈ ਲਓ ਧੱਕ ਕੇ, ਲੈ ਲਓ ਧੱਕ ਕੇ। ਉਹ ਸੋਨੇ ਪੁਲਿਸ ਦੀ ਗੁੰਡਾਗਰਦੀ ਨਹੀਂ ਚਲੇਗੀ। ਮੋਗਾ ਪ੍ਰਸ਼ਾਸਨ ਦਾ ਬੇੜਾ ਹੀ ਗਰਕ, ਮੋਗੇ ਪ੍ਰਸ਼ਾਸਨ ਦਾ ਰਵੇ ਕੱਖ ਨਾ। ਕਿਸਾਨਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੀ ਪ੍ਰਸ਼ਾਸਨ ਦਾ ਰਵੇ ਕੱਖ ਨਾ। ਹੱਕਾਂ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ। ਲਾਠੀ ਚਾਰਜ, ਪੱਗਾਂ ਲਾਹੀਆਂ ਕਿਸਾਨਾਂ ਦੀਆਂ, ਪੱਗਾਂ ਲਾਹ ਰਹੀਆਂ। ਪ੍ਰਸ਼ਾਸਨ ਪ੍ਰਸ਼ਾਸਨ ਡਾਂਗਾਂ ਲਾ ਰਿਹਾ ਵਾ, ਲਾਠੀ ਚਾਰਜ ਕਰ ਰਿਹਾ ਵਾ, ਲਾਠੀ ਚਾਰਜ ਕਰ ਰਿਹਾ, ਪੱਗਾਂ ਲਾਹ ਰਿਹਾ। ਇਹਨਾਂ ਇਹਨਾਂ ਮੁਲਾਜ਼ਮਾਂ ਦੀ ਚੰਗੀ ਤਰ੍ਹਾਂ ਸ਼ਨਾਖਤ ਕੀਤੀ ਗਈ ਆ, ਇਹਨਾਂ ਦੀ ਸ਼ਨਾਖਤ ਵੀ ਕੀਤੀ ਗਈ ਆ। ਉਹ ਕਿਸੇ ਵੋਟਾਂ ਵਾਲੇ ਨੇ ਤੁਹਾਡੇ ਮਗਰ ਨਹੀਂ ਆਉਣਾ, ਉਹ ਕਿਸੇ ਅਫਸਰ ਨੇ ਤੁਹਾਡੇ ਮਗਰ ਨਹੀਂ ਆਉਣਾ, ਤੁਹਾਡੀ ਨੌਕਰੀ ਚਲੇ ਜਾਣੀ ਜੇ। ਜਿਹੜੀਆਂ ਤਕਲੀਫਾਂ ਜਿਹੜੀਆਂ ਤਕਲੀਫਾਂ ਸਾਨੂੰ ਆ, ਕੰਮ ਨੂੰ ਨਹੀਂ ਖਲੋਤੀ ਪੁਲਿਸ, ਇਸ ਕੰਮ ਨੂੰ ਨਹੀਂ ਖਲੋਤੀ ਵੀ ਹੱਕ ਦੀ ਆਵਾਜ਼ ਉਠਾਵੇ ਤੇ ਪੁਲਿਸ ਰੋਕੇ ਗਾੜੀਆਂ ਪਛਾਣ ਜੋ ਚੱਲ ਬਰਕਰੀ ਗੁੱਟ ਕੇ ਦਿਓਗਾ। ਪੁਲਿਸ ਆਵਾਜ਼ ਦਬਾਦੀ ਧੱਕੇਸ਼ਾਹੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਪੁਲਿਸ ਦੀ ਗੁੰਡਾ ਕਰਦੇ ਆ ਲਾ ਦੋ ਬੱਸ ਨੂੰ ਧੱਕਾ, ਆ ਬੱਸ ਨੂੰ ਧੱਕਾ ਲਾ ਦੋ, ਆ ਬੱਸ ਨੂੰ ਧੱਕਾ ਲਾ ਦੋ। ਆ ਖੋਲ ਦੋ ਬੂਹਾ, ਖੋਲ ਦੋ, ਖੋਲ ਦੋ ਬੂਹਾ, ਬੂਹਾ ਖੋਲ ਦੋ, ਧੱਕ ਦਿਓ, ਧੱਕ ਦਿਓ। ਆ ਗੱਡੀ ਪਿਛਾਂਹ ਕਰ ਬੜੀ ਜੀ, ਧੱਕ ਕੇ ਚੱਲ ਕੇ ਕਰ ਗੱਡੀ, ਚੱਲ ਕਰ। ਚਲੋ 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 ਚਲੋ, ਯਾ ਕਰ ਗੱਡੀ, ਚਲੋ ਚਲੋ, ਧੱਕ ਦੋ, ਉਹ ਧੱਕ ਦਿਓ ਸਾਨੂੰ, ਲੈ ਲਓ ਧੱਕ ਕੇ, ਲੈ ਲਓ ਧੱਕ ਕੇ, ਉਹ ਲੈ ਲਓ ਧੱਕ ਕੇ, ਲੈ ਲਓ ਧੱਕ ਕੇ, ਲੈ ਲਓ ਧੱਕ ਕੇ। ਉਹ ਸੋਨੇ ਕੰਮ ਨੂੰ ਨਹੀਂ ਖਲੋਤੀ ਪੁਲਿਸ, ਇਸ ਕੰਮ ਨੂੰ ਨਹੀਂ ਖਲੋਤੀ ਵੀ ਹੱਕ ਦੀ ਆਵਾਜ਼ ਉਠਾਵੇ ਤੇ ਪੁਲਿਸ ਰੋਕੇ ਗਾੜੀਆਂ ਪਛਾਣ ਜੋ ਚੱਲ ਬਰਕਰੀ ਗੁੱਟ ਕੇ ਦਿਓਗਾ। ਪੁਲਿਸ ਆਵਾਜ਼ ਦਬਾਦੀ ਧੱਕੇਸ਼ਾਹੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਪੁਲਿਸ ਦੀ ਗੁੰਡਾ ਕਰਦੇ ਆ ਲਾ ਦੋ ਬੱਸ ਨੂੰ ਧੱਕਾ।